ਰਾਮ ਹਸਪੀਟਲ ਦਾ ਮਾਲਕ ਹਾਂ ਜੀ। ਮੇਰੇ ਕ- ਮੇਰੇ ਪਾਸ ਸੋਲਾਂ ਤਰੀਕ ਨੂੰ ਫਾਇਰਿੰਗ ਹੋਈ ਸੀਗੀ, ਉਸ ਦੇ ਸੰਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ। ਪੁਲਿਸ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਗਨਮੈਨ ਵੀ ਦਿੱਤੇ, ਬਹੁਤ ਭੱਜ ਦੌੜ ਵੀ ਕੀਤੀ, ਪਰ ਜਿਹੜੇ ਅ, ਸ਼ਰਾਰ- ਸ਼ਰਾਰਤੀ ਅਨ- ਅਨਸਰ ਨਹੀਂ ਫੜੇ ਗਏ। ਹੁਣ ਫਿਰ ਮੇਰੇ ਰਾਤ ਦੀ ਕੱਲ ਸੀਗੀ ਚੌਵੀ ਤਰੀਕ, ਚੌਵੀ ਤਰੀਕ ਨੂੰ ਫਿਰ ਮੇਰੇ ਫਾਇਰਿੰਗ ਹੋਈ ਆ। ਮੇਰੀ ਗੱਡੀ ਆ, ਗੱਡੀ ਦਾ ਸ਼ੀਸ਼ਾ ਤੋੜ ਗਏ। ਮੇਰੇ ਅ, ਆਂਦੇ ਸਟਾਫ ਦੇ ਬੰਦੇ ਸੀ, ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ। ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਰੇ ਅੱਗੇ ਮੇਰੀ ਸੁਣਵਾਈ ਹੋਏ, ਐ ਨਾ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਐਕਸ਼ਨ ਲਿਆ ਜਾਏ ਮੇਰੇ ਤੋਂ।
ਇਹ ਤੁਹਾਨੂੰ ਕਿਉਂ ਮਤਲਬ ਕਿ ਬਾਰ-ਬਾਰ ਇਹ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ?
ਉਹ ਸਰ ਪ- ਫਰੋਤੀ ਮੰਗਦੇ ਆ ਪੰਜਾਹ ਹਜ਼ਾਰ ਰੁਪਈਆ, ਪੰਜਾਹ ਲੱਖ ਰੁਪਈਆ।
ਇਹ ਪੰਜਾਹ
ਉਹ ਮੈਂ ਇੱਥੇ ਦਸ ਦਸ ਰੁਪਈਏ, ਵੀਹ ਵੀਹ ਰੁਪਈਆ ਲੈਂਦਾ। ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਜਿਹੜਾ ਮੈਂ ਪੱਚੀ ਹਜ਼ਾਰ ਲੈਂਦਾ ਹਰ ਬੰਦੇ ਕੋਲ ਹੈ। ਇਸ ਕਰਕੇ ਅਮ, ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਅ, ਇਨਸਾਫ ਦਿੱਤਾ ਜਾਏ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਨੇ?
ਗਾਰਡ ਮਿਲੇ ਆ, ਗਾਰਡਾਂ ਸਹਿਯੋਗ, ਪੁਲਿਸ ਮੇਰਾ ਸਹਿਯੋਗ ਪੂਰਾ ਕਰਨ ਡਈ ਆ। ਪੁਲਿਸ ਰਾਤ ਵੀ ਮੇਰੇ ਕੋਲ ਆ ਗਈ ਸੀ ਪੂਰੇ, ਪ- ਜਦੋਂ ਰਾਤੀ ਅ, ਸਵਾ ਬਾਰਾਂ ਵਜੇ ਆਏ, ਡੀਐਸਪੀ ਵੀ ਆਏ, ਐਸਐਚਓ ਵੀ ਆਏ, ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ। ਉਹਨਾਂ ਵੱਲੋਂ ਤਾਂ ਚਲ ਮੈਂ ਕੋਈ ਕਮੀ ਨਹੀਂ ਕਰਦਾ, ਪਰ ਮੈਂ ਆਪਣ ਬੰ- ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟ੍ਰੇਸ ਕੀਤੇ ਜਾਏ ਤਾਂ ਕਿ ਜੇ ਜੇ ਸਹਿਮ ਦਾ ਮਾਹੌਲ ਆ ਉਹ ਨ- ਬਣਿਆ ਹੋਇਆ ਉਹ ਠੀਕ ਹੋ ਜਾਏ।
ਤੁਹਾਨੂੰ ਕੋਈ ਕੱਲ ਵੀ ਕਾਲ ਕੋਈ ਆਈ ਕੋਈ?
ਕੱਲ ਕਾਲ ਨਹੀਂ ਆਈ, ਆਂਦੀ ਸੀ ਮੈਂ ਬਲੌਕ ਚ ਪਾਤੀ ਆ। ਦੋ ਤਿੰਨ ਕਾਲਾਂ ਆਈਆਂ, ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ।